ਕਿਸਾਨ ਦੋਸਤੋ, ਤੁਹਾਡੇ ਵਾਸਤੇ ਆਪਾਂ ਸਬਸਿਡੀ ਵਾਲਾ ਜਿਹੜਾ ਪੁਰਜਾ, ਜਿਹੜਾ ਰੂਟਾਵੇਟਰ ਆਪਾਂ ਲੈ ਆਂਦਾ। ਇਹਦੀਆਂ ਜਿਹੜੀਆਂ ਖਾਸੀਅਤਾਂ ਹੈ ਉਹ ਤੁਸੀਂ ਅਲੱਗ-ਅਲੱਗ ਸੁਣ ਲਓ, ਫੇਰ ਗੱਲ ਤੇ ਵਿਚਾਰ ਕਰਿਓ ਵੀ ਤੁਸੀਂ ਇਹੀ ਲੈਣਾ ਜਾਂ ਹੋਰ ਲੈਣਾ। ਨੰਬਰ ਇੱਕ, ਸਭ ਤੋਂ ਪਹਿਲਾਂ ਤਾਂ ਇਹ ਸਬਸਿਡੀ ਦੇ ਵਿੱਚ ਆਉਂਦਾ ਹੈ ਕਿਉਂਕਿ ਇਹਦੀ ਜਿਹੜੀ ਪਾਵਰ ਹੈ ਉਹ ਜ਼ਿਆਦਾ ਹੈ। ਤੇ ਦੂਸਰੀ ਗੱਲ, ਜਿਹੜੀ ਇਹਦੀ ਖੂਬੀਆਂ ਤੁਹਾਨੂੰ ਉਹ ਗਿਣਾ ਰਿਹਾ। ਦੂਸਰਾ ਕੀ ਹੈ, ਇਹਦੇ ਸਿਰਫ ਅੱਗੇ ਸਿਸਟਮ ਕੀ ਸੀ, ਗੇਅਰ ਇੱਥੇ ਹੋਣ ਦੇ ਕਾਰਨ ਇੱਥੇ ਜੋ ਗੇਅਰ ਹੁੰਦਾ ਸੀ ਬਹੁਤ ਪ੍ਰੋਬਲਮ ਆਉਂਦੀ ਸੀ, ਗੇਅਰ ਵਾਰੀ ਵਾਰੀ ਨੱਪਣਾ ਤੇ ਛੱਡਣਾ ਫਰਕ ਪੈਂਦਾ ਸੀਗਾ। ਹੁਣ ਮੈਂ ਤੁਹਾਨੂੰ ਦੱਸਦਾ, ਇੱਥੇ ਆ ਜਾਓ ਤੁਸੀਂ। ਇੱਥੋਂ ਸਿਰਫ ਇਹਦਾ ਪਹਿਲਾ ਗੇਅਰ, ਦੂਜਾ ਗੇਅਰ, ਨਿਊਟਰਲ ਤੇ ਬੈਕ ਗੇਅਰ, ਇਹ ਸਭ ਤੋਂ ਸੌਖਾ ਤਰੀਕਾ ਤਾਂ ਸਿਰਫ ਇੱਥੇ ਹੀ ਕੰਮ ਕਰਤਾ। ਸਿੱਧਾ ਖੜੇ ਤੁਸੀਂ ਪਾਓ, ਤੁਸੀਂ ਰੇਸ ਆਟੋਮੈਟਿਕ ਘੱਟ ਗਈ ਤਾਂ ਇਹਨੂੰ ਆਟੋਮੈਟਿਕ ਰੁਕ ਜਾਣਾ, ਜੇ ਰੇਸ ਕਰੋਗੇ ਆਟੋਮੈਟਿਕ ਤੁਰ ਪੈਣਾ। ਤੇ ਹੋਰ ਖਾਸੀਅਤ ਸਭ ਤੋਂ ਵੱਡੀ, ਜਿਹੜਾ ਇਹਦਾ ਹਿੱਸਾ ਹੈ ਇਹਨੂੰ ਤੁਸੀਂ ਚੌੜਾ ਤੇ ਭੀੜਾ ਆਪਣੇ ਮੁਤਾਬਕ ਕਰ ਸਕਦੇ ਹੋ, ਸਭ ਤੋਂ ਵਧੀਆ ਚੀਜ਼ ਇਹ ਹੈ। ਤੇ ਦੂਸਰਾ ਕੀ ਇਹਦਾ ਜਿਹੜਾ ਆਹ ਤੁਸੀਂ ਦਿੱਤਾ, ਇਹਨੂੰ ਨੱਪ ਕੇ ਤੁਸੀਂ ਕੀ ਕਰਨਾ ਹੈ, ਜੇ ਤੁਸੀਂ ਵੱਟ ਵੱਢਣੀ ਹੈ ਇਹਨੂੰ ਟੇਢਾ ਕਰ ਲਓ, ਤੁਸੀਂ ਸਿੱਧੇ ਤੁਰੇ ਜਾਓਗੇ, ਤੁਹਾਡਾ ਇਹ ਵੀ ਸਿੱਧਾ ਰਹਿਣਾ ਤੇ ਤੁਹਾਡੀ ਵੱਟ ਹੈ ਉਹ ਟੇਢੀ ਵੱਢਦਾ ਤੁਰਿਆ ਜਾਣਾ। ਠੀਕ ਹੈ ਜੀ, ਇਹ ਖਾਸੀਅਤਾਂ ਨੇ। ਤੇ ਇੱਕ ਸਭ ਤੋਂ ਜਿਹੜੀ ਵੱਡੀ, ਜਿਹੜੀ ਵਿੱਚ ਸਾਡੇ ਕਿਸਾਨ ਭਰਾ ਪਰੇਸ਼ਾਨ ਹੋ ਜਾਂਦੇ ਆ, ਪਰੇਸ਼ਾਨ ਕੀ ਹੋ ਜਾਂਦੇ ਆ, ਮੰਨ ਲਓ ਉਹ ਬੰਦੇ ਜਾਨ ਲੈ ਜਾਂਦਾ, ਜਿਵੇਂ ਆਪਣਾ ਮਿੱਤਰ ਹੈ ਭੈਣੀ ਬਾਗੋ ਤੋਂ, ਕਹਿੰਦਾ ਬਾਈ ਮੈਂ ਅੱਧਾ ਕਿਲੋ ਭੁੱਕੀ ਖਾ ਗਿਆ, ਕਹਿੰਦਾ ਫਿਰ ਹੀ ਮੈਨੂੰ ਇਹਨੇ ਥਕਾਤਾ। ਉਹ ਕਿਉਂ ਥਕਾਤਾ? ਉਹ ਥਕਾਤਾ ਜਿਹੜਾ ਚਾਈਨਾ ਦਾ ਰੂਟਾਵੇਟਰ ਆਉਂਦਾ, ਕਿਉਂਕਿ ਉਹਦੇ ਵਿੱਚ ਵਾਈਬ੍ਰੇਟਰ ਬਹੁਤ ਜ਼ਿਆਦਾ ਹੈ ਔਰ ਇਹਦੇ ਵਿੱਚ ਜਿਹੜੀ ਵਾਈਬ੍ਰੇਟਰ ਹੈ ਉਹ ਜ਼ੀਰੋ ਪਰਸੈਂਟ ਹੈ। ਨਾ ਤੁਹਾਡੇ ਮਸਲ ਤੁਹਾਡੇ ਟਾਈਟ ਕਰੇ, ਨਾ ਤੁਹਾਡੀ ਛਾਤੀ ਵਾਈਬ੍ਰੇਟਰ ਕਰੇ, ਬਿਲਕੁਲ ਚਾਹੇ ਤੁਹਾਡਾ ਜਵਾਕ ਲੈ ਕੇ ਤੁਰਿਆ ਫਿਰੇ। ਠੀਕ ਹੈ ਜੀ। ਤੇ ਚੀਜ਼ ਬਹੁਤ ਜ਼ਿਆਦਾ ਹੈਵੀ ਬਣੀ ਹੋਈ ਹੈ ਤੇ ਬਹੁਤ ਜਾਇਜ਼ ਭਾਅ ਦੇ ਵਿੱਚ ਹੈ। ਸਬਸਿਡੀ ਤੁਹਾਨੂੰ ਮਿਲ ਜਾਣੀ ਹੈ, ਜਿੱਥੋਂ ਮਰਜ਼ੀ ਤੁਸੀਂ ਸਬਸਿਡੀ ਵੀ ਲੈ ਸਕਦੇ ਹੋ। ਤੇ ਤੁਸੀਂ ਹੁਣ ਇਹ ਹੈ ਵੀ ਤੁਸੀਂ ਖਰੀਦਣ ਵਾਸਤੇ ਆਉਣਾ ਕਿੱਥੇ ਹੈ? ਤੁਸੀਂ ਖਰੀਦਣ ਵਾਸਤੇ ਆਉਣਾ ਹੈ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ, ਬਲਜੀਤ ਖਿਆਲੇ ਦੁਕਾਨ ਪੁੱਛ ਕੇ, ਕੈਸ਼ ਕਾਊਂਟਰ ਖਿਆਲੇ ਦਾ ਪੁੱਛ ਕੇ ਜਿਹਨੂੰ ਮਰਜ਼ੀ ਆ ਸਕਦੇ ਹੋ। ਨੰਬਰ ਅਸੀਂ ਆਪਣਾ ਮੈਂਸ਼ਨ ਕਰਾਂਗੇ। ਤੁਸੀਂ ਜਿਹੜੇ ਮਾਨਸਾ ਏਰੀਏ ਦਾ ਲਾਗਾ ਤਾਗਾ ਏਰੀਆ, ਤੁਸੀਂ ਜੇ ਖਰੀਦਣਾ ਇੱਥੋਂ ਖਰੀਦ ਸਕਦੇ ਹੋ, ਕਿਉਂਕਿ ਬਹੁਤ ਵਧੀਆ ਢਿੱਲੋਂ ਪਾਵਰ ਵਾਲਿਆਂ ਦਾ ਬਣਿਆ ਹੋਇਆ। ਤੇ ਮੈਂ ਕਹਿੰਦਾ ਵੀ ਜਿਹੜੇ ਤੁਸੀਂ ਇਹ ਰੂਟਾਵੇਟਰ ਚਲਾ ਲਿਆ, ਤੁਸੀਂ ਜਿਹੜੇ ਰੂਟਾਵੇਟਰ ਦੂਜੇ ਆ ਸਾਰੇ ਘਰੇ ਖੜਾ ਦੋਗੇ, ਹੋਰ ਨੂੰ ਹੱਥ ਪਾਉਣ ਨੂੰ ਜੀ ਨਹੀਂ ਕਰਨਾ, ਕਿਉਂਕਿ ਸਭ ਤੋਂ ਜਿਹੜੀ ਆਹ ਚੀਜ਼ ਹੈ ਇਹ ਬਹੁਤ ਇਹਨਾਂ ਨੇ ਘੈਂਟ ਬਣਾਈ ਹੈ। ਅੱਗੇ ਕਲੱਚ, ਇੱਥੇ ਕਲੱਚ ਹੁੰਦਾ ਸੀਗਾ, ਬੰਦੇ ਦਾ ਹੱਥ ਥੱਕ ਜਾਂਦਾ ਸੀਗਾ, ਉਹ ਚੀਜ਼ਾਂ ਬਿਲਕੁਲ ਫ੍ਰੀ ਕਰਤੀਆਂ। ਅੱਗੇ ਰੋਕਦੇ ਰੋਕਦੇ ਕਾਗਜ਼ ਪਾੜ ਦਿੰਦਾ ਸੀਗਾ, ਪਰ ਉਹ ਚੀਜ਼ਾਂ ਸਾਰੀਆਂ ਖਤਮ ਕਰਤੀਆਂ। ਤੁਸੀਂ ਰੇਸ ਘਟਾਓ, ਨਾਲ ਦੀ ਨਾਲ ਇਹ ਰੁਕ ਜਾਂਦਾ। ਤੁਸੀਂ ਰੇਸ ਕਰੋਗੇ ਇਹ ਅੱਗੇ ਚੱਲ ਪੈਂਦਾ। ਸੋ ਧੰਨਵਾਦ, ਵੀਡੀਓ ਸ਼ੇਅਰ ਕਰਿਓ। ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਸਾਡੇ ਨੇੜੇ ਦੇ ਕਿਸਾਨ ਭਰਾ ਤੰਗ ਨਾ ਹੋਣ, ਉਹਨਾਂ ਵਾਸਤੇ ਆਪਾਂ ਇਹ ਗੋਡ ਗਿਫਟ ਲੈ ਕੇ ਆਂਦਾ। ਤੁਸੀਂ ਇਹ ਚੀਜ਼ ਨੂੰ ਵਰਤੋ, ਇਹ ਚੀਜ਼ ਨੂੰ ਜੇ ਤੁਸੀਂ ਇਹਦਾ ਤੇਲ ਪਾਣੀ ਟਾਈਮ ਨਾਲ ਬਦਲੋਗੇ, ਸੀਐਲ ਟਾਈਮ ਨਾਲ ਬਦਲੋਗੇ, ਸੋਥੋਂ ਇਹ ਜ਼ਿੰਦਗੀ ਭਰ ਨਹੀਂ ਜਾਂਦਾ। ਇਹ ਮੇਰਾ ਦਾਅਵਾ ਹੈ ਤੁਹਾਨੂੰ। ਜੇ ਹਾਂ ਤੁਸੀਂ ਤੇਲ ਪਾਣੀ ਨਾ ਚੈੱਕ ਕੀਤਾ ਫਿਰ ਖਤਮ ਹੋ ਸਕਦਾ ਹੈ।
ਧੰਨਵਾਦ, ਸ਼ੇਅਰ ਕਰਿਓ ਵੀਡੀਓ ਤੇ ਜਿਹੜੇ ਭਰਾ ਖਰੀਦਣਾ ਚਾਹੁੰਦੇ ਆ, ਸਾਡੇ ਨਾਲ ਜਦੋਂ ਮਰਜ਼ੀ ਆ ਕੇ ਡੀਲ ਕਰ ਸਕਦੇ ਆ। ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾਵਾਂ, ਅਲੱਗ ਮਿੱਟੀ ਤੇ ਲਾਉਣ ਵਾਲਾ ਜਿਹੜਾ ਪਾਰਟ ਹੈ ਉਹ ਤੁਹਾਨੂੰ ਵੱਖਰਾ ਖਰੀਦਣਾ ਪੈਣਾ ਤੇ ਇਹ ਜਿਹੜੇ ਤੁਹਾਡੇ ਅਲੱਗ ਤੋਂ ਹੀ ਪਾਰਟ ਲੱਗਣਗੇ, ਇਹਦੇ ਤੋਂ ਪੇਮੈਂਟ ਇਹਦੀ ਅਲੱਗ ਹੀ ਰਹੂਗੀ। ਸੋ ਇਹਨੂੰ ਬਾਕੀ ਤੁਸੀਂ ਆਪਦੇ ਮੁਤਾਬਕ ਚੌੜਾ ਭੀੜਾ ਕਰ ਸਕਦੇ ਹੋ, ਤੁਸੀਂ ਤੁਹਾਡੀ ਵੱਟ ਭੀੜੀ ਆ ਉਹ ਜੀ ਕਰ ਸਕਦੇ ਹੋ, ਕੱਦੂਆਂ ਚਲਾ ਸਕਦੇ ਹੋ, ਸ਼ਿਮਲਾ ਮਿਰਚ 'ਚ, ਮਟਰ 'ਚ, ਜਿੱਥੇ ਮਰਜ਼ੀ ਚਲਾ ਸਕਦੇ ਹੋ। ਤੇ ਤੁਸੀਂ ਇੰਜ ਦੇਖੋ ਕਿੰਨਾ ਹੈਵੀ ਬਣਿਆ ਹੋਇਆ, ਬਹੁਤ ਤਗੜੀ ਚੀਜ਼ ਬਣੀ ਹੋਈ ਹੈ। ਸੋ ਸਾਡੇ ਕਿਸਾਨ ਭਰਾ ਵੀਡੀਓ ਸ਼ੇਅਰ ਕਰ ਦਿਓ ਤੇ ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਜੇ ਤੇ ਜਿਉਂਦੇ ਵਸਦੇ ਰਹੋ। ਤੁਹਾਡੇ ਵਾਸਤੇ ਬਹੁਤ ਬਹੁਤ ਤਗੜੀ ਡੀਲ ਲੈ ਕੇ ਆਂਦੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।